ਬੱਚਿਆਂ ਦੀ ਜਿੱਦ ਸੀ ਕਿ ਅੱਜ ਪਕੌੜੇ ਹੀ ਖਾਣੇ ਆ ਤੇ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ, ਕਿਉਂਕਿ ਅੱਜ ਆਪਾਂ ਬਹੁਤ ਹੀ ਮਜ਼ੇਦਾਰ ਆਲੂ ਪਾਲਕ ਦੇ ਪਕੌੜੇ ਤਿਆਰ ਕਰਾਂਗੇ, ਵਧੀਆ ਜਿਹਾ ਮਸਾਲਾ ਤਿਆਰ ਕਰਕੇ, ਤੇ ਨਾਲ ਹੀ ਇਹਨਾਂ ਦਾ ਕਲਰ ਹੈ ਜਿਹੜਾ ਬਿਲਕੁਲ ਬਾਜ਼ਾਰ ਦੇ ਪਕੌੜਿਆਂ ਵਰਗਾ ਆਊਗਾ ਤੇ ਬਿਨਾਂ ਕਿਸੇ ਰੰਗ ਤੋਂ ਇੰਨੇ ਜ਼ਿਆਦਾ ਮਜ਼ੇਦਾਰ ਕ੍ਰਿਸਪੀ ਬਣਨਗੇ ਕਿ ਤੁਸੀਂ ਬਾਰ-ਬਾਰ ਬਣਾਓਗੇ। ਸਭ ਤੋਂ ਪਹਿਲਾਂ ਇਹਦੇ ਲਈ ਲੈ ਲਾਂਗੇ ਆਪਾਂ ਪਾਲਕ। ਇੱਕ ਮੁੱਠੀ ਆਪਾਂ ਪਾਲਕ ਲੈ ਲਈ, ਬਿਲਕੁਲ ਬਰੀਕ ਬਰੀਕ ਉਹਨੂੰ ਤੁਸੀਂ ਕੱਟ ਲੈਣਾ ਹੈਗਾ। ਉਸ ਤੋਂ ਬਾਅਦ ਇਹਨੂੰ ਧੋ ਕੇ ਕਿਸੇ ਵੀ ਛਾਨਣੀ ਵਿੱਚ ਪਾ ਕੇ ਦਸ ਕੁ ਮਿੰਟ ਲਈ ਰੈਸਟ ਤੇ ਰੱਖ ਦਿਓ ਤਾਂ ਕਿ ਪਾਣੀ ਵਗੈਰਾ ਇਹਦਾ ਨੁੱਚੜ ਜੇ। ਫਿਰ ਆਪਾਂ ਦੋ ਤਿੰਨ ਲੈ ਲਏ ਆਲੂ ਤੇ ਉਹਨੂੰ ਛਿੱਲ ਕੇ ਇਹਦੇ ਵਿੱਚ ਆਪਾਂ ਤਿੰਨ ਕੱਟ ਲਗਾ ਲਾਂਗੇ। ਇਹ ਮੈਂ ਇਸ ਲਈ ਕਰ ਰਹੀ ਹਾਂ ਕਿਉਂਕਿ ਮੇਰੇ ਤੋਂ ਸਹੀ ਤਰੀਕੇ ਨਾਲ ਹਜੇ ਕੱਟੇ ਨਹੀਂ ਜਾ ਰਹੇ ਤੇ ਆਪਾਂ ਇਹਦੇ ਵਿੱਚ ਚਿਪਸ ਕਟਰ ਦੀ ਵਰਤੋਂ ਕਰਾਂਗੇ। ਆਲੂ ਦੇ ਵਿੱਚ ਤਿੰਨ ਕੱਟ ਲਗਾ ਕੇ ਇਸ ਤਰੀਕੇ ਨਾਲ ਤੁਸੀਂ ਮਿੰਟਾਂ ਵਿੱਚ ਹੀ ਆਲੂਆਂ ਨੂੰ ਕੱਟ ਸਕਦੇ ਹੋ। ਸਾਰੇ ਆਲੂਆਂ ਨੂੰ ਪਤਲੇ ਤੇ ਲੰਬੇ ਆਕਾਰ ਦੇ ਵਿੱਚ ਆਪਾਂ ਕੱਟ ਲਿਆ ਤੇ ਫੋਲਡ ਵੀ ਆਸਾਨੀ ਨਾਲ ਹੋ ਜਾਣਗੇ, ਮਤਲਬ ਜਦੋਂ ਆਪਾਂ ਪਕੌੜਾ ਬਣਾਵਾਂਗੇ ਆਸਾਨੀ ਨਾਲ ਵਿੱਚ ਮਿਕਸ ਹੋ ਜਾਣਗੇ। ਜ਼ਿਆਦਾ ਮੋਟੇ ਬਣਾਉਂਗੇ ਤਾਂ ਬਣਨ ਵਿੱਚ ਵੀ ਟਾਈਮ ਲੱਗੂਗਾ ਤੇ ਨਾਲੇ ਉਹਦੇ ਨਾਲ ਪਕੌੜਾ ਜਿਹੜਾ ਸਹੀ ਵੀ ਨਹੀਂ ਬਣਦਾ। ਫਿਰ ਇੱਕ ਚਮਚ ਲਵਾਂਗੇ ਸਾਬਤ ਧਨੀਏ ਦਾ, ਇੱਕ ਚਮਚ ਲਵਾਂਗੇ ਜੀਰੇ ਦਾ, ਅੱਧੇ ਚਮਚ ਤੋਂ ਵੀ ਘੱਟ ਲਈ ਆਪਾਂ ਸੌਂਫ, ਇਹ ਜ਼ਿਆਦਾ ਨਹੀਂ ਪਾਵਾਂਗੇ ਕਿਉਂਕਿ ਇਹਦੇ ਨਾਲ ਮਿਠਾਸ ਆ ਜਾਂਦੀ ਹੈ। ਉਸ ਤੋਂ ਬਾਅਦ ਲਈਆਂ ਸੁੱਕੀਆਂ ਲਾਲ ਮਿਰਚਾਂ, ਸਾਰੀਆਂ ਚੀਜ਼ਾਂ ਨੂੰ ਦਰਦਰਾ ਜਿਹਾ ਕੁੱਟ ਲਾਂਗੇ। ਆਪਾਂ ਖੁੱਲੇ ਜਿਹੇ ਕੁੰਡੇ ਵਿੱਚ ਪਾ ਲਿਆ ਕਿਉਂਕਿ ਪਹਿਲਾਂ ਵਾਲੀ ਕੁੰਡੀ ਥੋੜੀ ਜਿਹੀ ਛੋਟੀ ਸੀ। ਫਿਰ ਦੋ ਤਿੰਨ ਕਲੀਆਂ ਲਈਆਂ ਲਸਣ ਦੀਆਂ, ਇੱਕ ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ। ਲਸਣ ਅਦਰਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੋ, ਜਿਹੜੀ ਚੀਜ਼ ਤੁਹਾਨੂੰ ਵਧੀਆ ਨਾ ਲੱਗੇ ਉਹਨੂੰ ਸਕਿੱਪ ਕਰ ਦਿਓ। ਘਰ ਦੇ ਪਕੌੜਿਆਂ ਨੂੰ ਬਾਜ਼ਾਰ ਦੇ ਪਕੌੜਿਆਂ ਵਰਗਾ ਰੰਗ ਦੇਣ ਦੇ ਲਈ ਇਹਦੇ ਵਿੱਚ ਇੱਕ ਇੰਚ ਦਾ ਛੋਟਾ ਜਿਹਾ ਟੁਕੜਾ ਪਾਵਾਂਗੇ ਆਪਾਂ ਅਦਰਕ ਦਾ, ਉਹਨੂੰ ਚੰਗੀ ਤਰ੍ਹਾਂ ਕੁੱਟ ਲਾਂਗੇ। ਇਹਦਾ ਕਲਰ ਹੈ ਜਿਹੜਾ ਪਕੌੜਿਆਂ ਵਿੱਚ ਬੜਾ ਹੀ ਵਧੀਆ ਆਊਗਾ, ਪਰ ਟੇਸਟ ਬਿਲਕੁਲ ਨਹੀਂ ਆਉਣਾ, ਕਿਉਂਕਿ ਕਈ ਸੋਚਦੇ ਹੋਣਗੇ ਕਿ ਇਹਦੇ ਵਿੱਚ ਟੇਸਟ ਵੀ ਚੁਕੰਦਰ ਦਾ ਆਊਗਾ। ਬਿਲਕੁਲ ਛੋਟਾ ਜਿਹਾ ਪੀਸ ਆਪਾਂ ਪਾਇਆ, ਇਹਦੇ ਨਾਲ ਪਕੌੜਿਆਂ ਵਿੱਚ ਕੋਈ ਟੇਸਟ ਨਹੀਂ ਆਊਗਾ। ਫਿਰ ਖੁੱਲਾ ਜਿਹਾ ਲੈ ਲਿਓ ਕੋਈ ਵੀ ਭਾਂਡਾ ਤੇ ਉਹਦੇ ਵਿੱਚ ਪਾ ਲਾਂਗੇ ਪਾਲਕ। ਇਹ ਚੰਗੀ ਤਰ੍ਹਾਂ ਨੁੱਚੜ ਚੁੱਕੀ ਸੀ, ਕਿਸੇ ਵੀ ਚੀਜ਼ ਦੇ ਵਿੱਚ ਪਾਣੀ ਨਾ ਹੋਵੇ। ਫਿਰ ਵਿੱਚ ਪਾ ਦਾਂਗੇ ਆਲੂ, ਦੋ ਪਿਆਜ਼ ਆਪਾਂ ਪਤਲੇ ਤੇ ਲੰਬੇ ਕੱਟ ਲਏ ਸੀ, ਉਹਨਾਂ ਨੂੰ ਵੀ ਵਿੱਚ ਪਾ ਦਾਂਗੇ। ਉਸ ਤੋਂ ਬਾਅਦ ਦੋ ਤਿੰਨ ਪਾਵਾਂਗੇ ਹਰੀਆਂ ਮਿਰਚਾਂ, ਜਿਹਨੂੰ ਬਿਲਕੁਲ ਬਰੀਕ ਬਰੀਕ ਕੱਟ ਲੈਣਾ। ਤਿੱਖਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਫਿਰ ਆਪਾਂ ਇਹਦੇ ਵਿੱਚ ਇੱਕ ਕੌਲੀ ਭਰ ਕੇ ਪਾਵਾਂਗੇ ਬੇਸਨ ਦੀ। ਇਹ ਤੁਸੀਂ ਪਕੌੜਿਆਂ ਦੇ ਹਿਸਾਬ ਨਾਲ ਲੈਣੀ ਹੈ, ਵੱਧ ਘੱਟ ਦੀ ਜ਼ਰੂਰਤ ਪਵੇ ਤੁਸੀਂ ਬਾਅਦ ਵਿੱਚ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਉੱਪਰ ਦੀ ਪਾਵਾਂਗੇ ਆਪਾਂ ਹਰਾ ਹਰਾ ਧਨੀਆ, ਕਿਉਂਕਿ ਧਨੀਏ ਬਿਨਾਂ ਪਕੌੜੇ ਅਧੂਰੇ ਨੇ। ਫਿਰ ਆਪਣਾ ਤਿਆਰ ਕੀਤਾ ਹੋਇਆ ਸਾਰਾ ਮਸਾਲਾ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਬਹੁਤ ਹੀ ਮਜ਼ੇਦਾਰ ਤੇ ਲਾਜਵਾਬ ਜੇ ਪਕੌੜੇ ਬਣਨਗੇ, ਪੂਰੇ ਤਿੱਖੇ ਤੇ ਕਰਾਰੇ। ਬਾਕੀ ਥੋੜਾ ਜਿਹਾ ਠੰਡਾ ਮੌਸਮ ਸ਼ੁਰੂ ਹੋ ਗਿਆ, ਅਦਰਕ ਤੇ ਲਸਣ ਦਾ ਇਹਦੇ ਵਿੱਚ ਟੇਸਟ ਹੀ ਅਲੱਗ ਹੋਊਗਾ। ਫਿਰ ਇੱਕ ਚਮਚ ਇਹਦੇ ਵਿੱਚ ਪਾਵਾਂਗੇ ਹਲਦੀ ਦਾ ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਇਆ ਨਮਕ ਦਾ। ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਕਿ ਆਪਣੇ ਟੇਸਟ ਦੇ ਅਨੁਸਾਰ ਪਾਇਓ। ਇਹਨੂੰ ਹੋਰ ਜ਼ਿਆਦਾ ਮਜ਼ੇਦਾਰ ਬਣਾਉਣ ਲਈ, ਖੁਸ਼ਬੂਦਾਰ ਬਣਾਉਣ ਲਈ ਇਹਦੇ ਵਿੱਚ ਪਾ ਦਾਂਗੇ ਆਪਾਂ ਮੇਥੀ। ਮੇਥੀ ਨੂੰ ਤੁਸੀਂ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾ ਦਿਓ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਿਓ। ਇੱਕੋ ਵਾਰ ਵਿੱਚ ਸਾਰਾ ਪਾਣੀ ਨਾ ਪਾਇਓ, ਹੌਲੀ-ਹੌਲੀ ਕਰਕੇ ਤੁਸੀਂ ਪਾਣੀ ਪਾਉਣਾ ਜੇ ਉਹਦੀ ਜ਼ਰੂਰਤ ਪਵੇ ਤਾਂ।
ਦੋ ਤੋਂ ਤਿੰਨ ਮਿੰਟ ਤੁਸੀਂ ਪਹਿਲਾਂ ਇਹਨੂੰ ਇਸੇ ਤਰੀਕੇ ਨਾਲ ਹੀ ਇਕੱਠਾ ਕਰ ਲੈਣਾ ਹੈਗਾ। ਦੋ ਕੁ ਸਪੂਨ ਇਹਦੇ ਵਿੱਚ ਪਾਣੀ ਦੇ ਪਏ ਆ ਤੇ ਦੇਖਿਓ, ਇਸ ਤਰੀਕੇ ਨਾਲ ਮੁੱਠੀ ਜੀ ਬਣਾ ਕੇ ਦੇਖ ਲਿਓ। ਜੇ ਇਸ ਹਿਸਾਬ ਨਾਲ ਤੁਹਾਡੇ ਪਕੌੜੇ ਇਕੱਠੇ ਹੁੰਦੇ ਆ ਤੇ ਬਣਾਉਣ ਲਈ ਤਾਂ ਸਮਝੋ ਇਹ ਬਿਲਕੁਲ ਤਿਆਰ ਹੈ। ਉਸ ਤੋਂ ਬਾਅਦ ਆਪਾਂ ਤੇਲ ਨੂੰ ਕੀਤਾ ਸੀ ਗਰਮ, ਪਰ ਉਸ ਤੋਂ ਬਾਅਦ ਗੈਸ ਨੂੰ ਬਿਲਕੁਲ ਸਲੋ ਕਰਤਾ ਤੇ ਹੌਲੀ ਹੌਲੀ ਇਹਦੇ ਵਿੱਚ ਪਕੌੜੇ ਪਾਉਂਦੇ ਜਾਵਾਂਗੇ। ਮੀਡੀਅਮ ਟੂ ਸਲੋ ਫਲੇਮ ਤੇ ਤੁਸੀਂ ਇਹਨੂੰ ਪਕਾਉਣਾ ਹੈਗਾ। ਇਹਨਾਂ ਨੂੰ ਪੱਕਣ ਤੇ ਸੱਤ ਤੋਂ ਅੱਠ ਮਿੰਟ ਆਰਾਮ ਨਾਲ ਲੱਗ ਜਾਣਗੇ। ਬਾਕੀ ਸਾਈਜ਼ ਦੇ ਹਿਸਾਬ ਨਾਲ ਹੈ, ਤੁਸੀਂ ਕਿੰਨਾ ਕੁ ਵੱਡਾ ਪਾਉਣੇ ਹੋ, ਕਿੰਨਾ ਕੁ ਪਕੌੜਾ ਛੋਟਾ ਪਾਉਣੇ ਹੋ। ਛੋਟੇ ਛੋਟੇ ਪਕੌੜੇ ਪਾਉਂਗੇ, ਬਹੁਤ ਹੀ ਜ਼ਿਆਦਾ ਮਜ਼ੇਦਾਰ ਤੇ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਇੱਕ ਵਾਰੀ ਇਹਨਾਂ ਨੂੰ ਪਕਾ ਕੇ ਆਪਾਂ ਬਾਹਰ ਕੱਢ ਲਿਆ, ਫਿਰ ਦੋ ਮਿੰਟ ਲਗਾਤਾਰ ਤੇਲ ਨੂੰ ਫੁੱਲ ਗਰਮ ਕਰ ਲਾਂਗੇ। ਇਹ ਪਕੌੜੇ ਸਰਵ ਕਿਵੇਂ ਕਰਨੇ ਆ, ਇਹ ਵੀ ਮੈਂ ਤੁਹਾਨੂੰ ਲਾਸਟ ਤੇ ਦੱਸੂੰਗੀ। ਉਸ ਤੋਂ ਪਹਿਲਾਂ ਤੁਸੀਂ ਜਦੋਂ ਇਹ ਤੇਲ ਨੇ ਧੂਆਂ ਛੱਡਤਾ, ਨਾਲ ਦੀ ਨਾਲ ਹੀ ਤਿਆਰ ਕੀਤੇ ਪਕੌੜੇ ਇਹਦੇ ਵਿੱਚ ਪਾ ਦਿਓ। ਸਿਰਫ ਤੀਹ ਤੋਂ ਚਾਲੀ ਸਕਿੰਟਾਂ ਤੱਕ ਹੀ ਇਹਦੇ ਵਿੱਚ ਪਕਾਉਣਾ ਹੈ, ਨਾਲ ਦੀ ਨਾਲ ਹੀ ਕੱਢ ਲਿਓ। ਇੰਨੇ ਘੱਟ ਟਾਈਮ ਵਿੱਚ ਇੰਨੇ ਜ਼ਿਆਦਾ ਕਰੰਚੀ ਪਕੌੜੇ ਬਣਨਗੇ ਕਿ ਤੁਹਾਡਾ ਮਨ ਖੁਸ਼ ਹੋ ਜਾਊਗਾ, ਕਿਉਂਕਿ ਚੀਜ਼ ਖਾਣ ਵਿੱਚ ਟੇਸਟੀ ਨਾ ਹੋਵੇ ਤਾਂ ਫਿਰ ਵਧੀਆ ਨਹੀਂ ਲੱਗਦਾ। ਕਰੰਚ ਇਹਨਾਂ ਵਿੱਚ ਕਿੰਨਾ ਜ਼ਿਆਦਾ, ਉਹ ਤੁਸੀਂ ਸਾਊਂਡ ਵਿੱਚ ਸੁਣ ਹੀ ਲਿਆ ਹੋਊਗਾ। ਬਾਕੀ ਮੈਂ ਤੁਹਾਨੂੰ ਦੁਬਾਰਾ ਦਿਖਾਉਣੀ ਹੈ ਕਿ ਬਹੁਤ ਜ਼ਿਆਦਾ ਇਹ ਕਰੰਚੀ ਬਣੇ ਹੈਗੇ। ਹੁਣ ਜਦੋਂ ਵੀ ਤੁਸੀਂ ਇਹਨਾਂ ਨੂੰ ਸਰਵ ਕਰਨਾ ਹੈ ਤਾਂ ਇਹਦੇ ਉੱਪਰ ਕਾਲਾ ਨਮਕ ਤੇ ਕਾਲੀ ਮਿਰਚ ਉਹ ਤੁਸੀਂ ਉੱਪਰ ਪਾ ਦੇਣਾ ਹੈਗਾ, ਫਿਰ ਤੁਸੀਂ ਸੌਸ ਦੇ ਨਾਲ ਸਰਵ ਕਰਨਾ। ਬਿਲਕੁਲ ਤੁਹਾਨੂੰ ਬਾਜ਼ਾਰ ਵਰਗਾ ਟੇਸਟ ਆਊਗਾ। ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੀ ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਇਹ ਵੀ ਦੱਸਿਓ, ਤੇ ਵਧੀਆ ਪਕੌੜੇ ਲੱਗੇ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਮੇਰੇ ਚੈਨਲ ਨੂੰ ਫੋਲੋ ਕਰ ਲਓ ਤੇ ਹੁਣ ਜਲਦੀ ਜਲਦੀ ਮਜ਼ੇਦਾਰ ਜਿਹੇ ਪਕੌੜੇ ਬਣਾਓ, ਖਾਓ ਤੇ ਚਾਹ ਨਾਲ ਇੰਜੋਏ ਕਰੋ।